ਭਾਈ, ਆਪਾਂ ਹੁਣ ਚੱਲਦੇ ਆਂ। ਰਾਣੋ ਆਪਾਂ ਇੱਥੇ ਖੁੱਲ੍ਹੀ ਛੱਡਤੀ ਆ ਤੇ ਹੁਣ ਉਹੀ ਕੰਮ ਹੋ ਗਿਆ, ਗ੍ਰਾਈਂਡਰ ਤਾਂ ਪੈ ਗਿਆ ਪਾਣੀ, ਉਹ ਚੱਲ। ਲਓ ਜੀ, ਟਰਾਲੀ ਆਪਾਂ ਕੱਢ ਆਂਦੀ ਤੇ ਹੁਣ ਇਹਦੇ ਮਗਰ ਪਾਉ। ਦੇਖੋ, ਰਾਣੋ ਸੁੱਤੀ। ਧੰਨਾ ਬਾਈ ਚਲਾਈ ਜਾਂਦੇ ਮਸ਼ੀਨ। ਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ 'ਚ ਆਪਾਂ ਆਪਣੀ ਰਾਣੋ ਨੂੰ ਲੈ ਕੇ ਆਏ ਹਾਂ ਵਾਕ ਤੇ। ਇਹਦੀ ਡੇਲੀ ਰੂਟੀਨ ਤੇ ਹੀ ਕਰਾਇਆ ਕਰਾਂਗੇ ਹੁਣ, ਕਿਉਂਕਿ ਹੁਣ ਇਹਨੇ ਮੇਰੇ ਖਿਆਲ ਨਾਲ ਇਹਦੇ 3 ਕੁ ਮਹੀਨੇ ਰਹਿ ਗਏ ਆ ਸੂਣ 'ਚ, ਤੇ ਵਧੀਆ ਇੰਨੇ ਨਾਲ ਇਹਦੀ ਐਕਸਰਸਾਈਜ਼ ਹੋ ਜਾਇਆ ਕਰੂਗੀ। ਤੇ ਚਲੋ ਲੈ ਕੇ ਚੱਲਦੇ ਆਂ। ਆ ਜਾ, ਆਪਾਂ ਪਿੰਡ ਤੋਂ ਤਾਂ ਕਾਫੀ ਦੂਰ ਆ ਗਏ ਆਂ। ਐ ਪੁੱਤ। ਤੇ ਹੁਣ ਇਹਨੂੰ ਕੱਚੇ ਰਾਹ ਤੇ ਹੀ ਆਪਾਂ ਲੈ ਕੇ ਜਾਂਦੇ ਹੁੰਦੇ ਆਂ। ਤੇ ਆਪਾਂ ਹੁਣ ਸੂਏ ਤੀਕਰ ਹੀ ਜਾਂਦੇ ਆਂ ਮੇਰੇ ਖਿਆਲ ਨਾਲ ਅੱਜ, ਤੇ ਗਾਂਹ ਨੂੰ ਇਹਦੀ ਵਧਾ ਦਾਂਗੇ, ਗਾਂਹ ਲੰਮਾ ਲੈ ਕੇ ਜਾਇਆ ਕਰਾਂਗੇ ਹੌਲੀ ਹੌਲੀ ਇਹਨੂੰ ਐਂ ਕਰਦੇ ਕਰਦੇ। ਲਓ ਜੀ, ਆਪਣੀ ਰਾਈਡ ਹੋ ਗਈ ਕੰਪਲੀਟ। ਆਪਾਂ ਆ ਗਏ ਸੀ ਸੂਏ ਤੀਕਰ। ਹੁਣ ਇਹਦੀ ਕਰਦੇ ਆ ਨਾ ਫਿਰ ਗਿੱਲਾ ਘਾਹ, ਤੇ ਕਰਦੇ ਹੁਣ ਫੋਟੋ ਸ਼ੂਟ ਕਰਦੇ ਇਹਦੀ, ਕਿਉਂਕਿ ਇੱਥੇ ਫੋਟੋ ਸ਼ੂਟ ਬਹੁਤ ਵਧੀਆ ਆਊਗਾ। ਤੇ ਚਲੋ ਹੁਣ ਇਹ ਫੋਟੋ, ਲਓ ਜੀ, ਫੋਟੋਆਂ ਆਪਾਂ ਖਿੱਚ ਲਈਆਂ, ਪਰ ਉਵੇਂ ਪੂਰੀ ਫੋਟੋ ਨਹੀਂ ਖਿੱਚੀ ਗਈ, ਫੇਸ ਫੇਸ ਦੀ ਖਿੱਚ ਲਈ, ਕਿਉਂਕਿ ਆਪਾਂ ਇਕੱਲੇ ਸੀਗੇ ਤੇ ਖੜਦੀ ਨਹੀਂ ਸੀਗੀ। ਤੇ ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ। ਤੇ ਚਲੋ, ਲਓ ਜੀ, ਆਪਾਂ ਹੁਣ ਚੱਲਦੇ ਹਾਂ ਤੇ ਕੱਚਾ ਰਾਹ ਆਪਣਾ, ਤੇ ਪਿੰਡ ਤੋਂ ਆਪਾਂ ਕਾਫੀ ਦੂਰ ਆ ਗਏ ਹਾਂ। ਤੁਹਾਨੂੰ ਵਿਖਾਉਂਦੇ ਹਾਂ ਜੀ, ਉਹ ਪਿੰਡ ਉਹ ਸੀ ਆ। ਤੇ ਚੱਲਦੇ ਇਹਨੂੰ ਘਰੇ ਲੈ ਕੇ। ਤੇ ਆਪਾਂ ਆ ਗਏ ਸੀਗੇ ਘਰੇ, ਤੇ ਹੁਣ ਰਾਣੋ ਨੂੰ ਛੱਡਦੇ ਹਾਂ ਆਪਾਂ ਖੁੱਲ੍ਹੀ, ਬਾਹਰ ਦਾਣਾ ਦੂਣਾ ਖਾ ਲੂਗੀ। ਤੇ ਮਿਸਤਰੀ ਵੀ ਆ ਗਏ ਬਾਈ, ਆਪਣੀ ਹੋਣ ਲੱਗ ਪਈ ਹੈ ਕੋਠੀ plaster. ਤੇ ਚਲੋ ਤੁਹਾਨੂੰ ਵਿਖਾਵਾਂਗੇ। ਹੈਂ? ਲਓ ਜੀ, ਰਾਣੋ ਆਪਾਂ ਇੱਥੇ ਖੁੱਲ੍ਹੀ ਛੱਡਤੀ ਆ ਤੇ ਹੁਣ ਦਾਣਾ ਦੂਣਾ ਖਾ ਲੂਗੀ। ਤੇ ਹਾਂਜੀ ਡੈਡੀ, ਮਗਲੈਲ ਪੁੱਛਦੇ ਆ ਧੰਨੇ ਬਾਈ ਹੋਰੇ। ਮਗਲੈਲ ਵੇਖਣਾ ਪੈਣਾ, ਚੱਲ ਮੈਂ ਪੁੱਛਦਾ। ਤੇ ਆਪਣੀ ਮਸ਼ੀਨ ਵੀ ਇੱਧਰ ਗਈ, ਤਾਰ ਚੱਲੀ ਆ। ਲਓ ਜੀ, ਆਪਾਂ ਆ ਗਏ ਸੀ ਤਾਂ ਕੋਠੀ ਤੇ, ਤੇ ਆਪਣਾ ਉੱਪਰੋਂ ਲੱਗੇ ਹੋਏ ਆ ਬਾਈ ਹੋਰੇ plaster ਕਰਨ। ਪਹਿਲਾਂ ਤੁਹਾਨੂੰ ਵਿਖਾਉਂਦੇ ਆ, ਬਾਈ ਹੋਰੇ ਹੁਣ ਛਾਣੀ ਜਾਂਦੇ ਆ ਰੇਤਾ, ਤੇ ਉੱਧਰ ਬਾਈ ਮਿਸਤਰੀ ਲੱਗੇ ਹੋਏ ਆ ਤਰਾਈ ਕਰਨ। ਤੇ ਚਲੋ ਤੁਹਾਨੂੰ ਵਿਖਾਉਂਦੇ ਆ ਅੰਦਰੋਂ। ਬਾਈ ਹੋਰੇ ਨੇ ਇੱਕ ਰੂਮ ਤਾਂ ਕਰਤਾ ਕੰਪਲੀਟ, ਤੇ ਇੱਕ ਆਹ ਕੰਧ ਕਰਤੀ ਹੈ ਇੱਧਰੋਂ ਸਾਹਮਣੇ।
ਲਓ ਜੀ, ਆਹ ਰੂਮ ਤਾਂ ਹੋ ਗਿਆ ਕੰਪਲੀਟ ਉੱਪਰ ਤੇ ਬਾਥਰੂਮ ਦੀਆਂ ਦੋ ਸਾਈਡਾਂ ਹੋ ਗਈਆਂ ਕੰਪਲੀਟ। ਆਹ ਦੋ ਹੋ ਗਈਆਂ ਤੇ ਆਹ ਦੋ ਰਹਿ ਗਈਆਂ ਤੇ ਲੱਗੇ ਪਏ ਆ ਬਾਈ ਹੋਰੇ ਬਸ। ਤੇ ਚਲੋ ਹੁਣ ਆਪਾਂ ਚੱਲਦੇ ਆਂ ਥੱਲੇ ਤੇ ਧੰਨੇ ਹੋਰੀ ਮੇਰੇ ਖਿਆਲ ਨਾਲ ਚੱਲੇ ਆ, ਉਹ ਜਾਂਦੇ ਆ। ਤੇ ਆਪਣੀ ਕਰਤਾਰ ਦੂਜੀ ਵੀ ਉਹ ਖੜੀ, ਵਿਖਾਉਂਦੇ ਆ। ਲਓ ਜੀ, ਤੇ ਮਲਕੀਤ ਆਪਣੀ ਜਾ ਵੜੀ ਸੀ ਟਾਈਮ ਨਾਲ। ਤੇ ਚਲੋ ਹੁਣ ਚੱਲਦੇ ਆ ਥੱਲੇ ਤੇ ਆਪਾਂ ਹੁਣ ਘੋੜੀ ਦੀ ਲਿੱਦ ਚੱਕਣ ਵਾਲਾ ਬਣਾਉਂਦੇ ਆ ਤੇ ਵੇਹਨੇ ਆ ਆਪਣੇ ਤੋਂ ਕੀ ਬਣਦਾ ਕਿ ਨਹੀਂ ਬਣਦਾ, ਨਹੀਂ ਤਾਂ ਫਿਰ ਗੁਰਮੀਤ ਕੋਲ ਲੈ ਚੱਲਾਂਗੇ। ਆਪਾਂ ਪਹਿਲਾਂ ਚਲਾਇਆ ਸੀਗਾ ਵੈਲਡਿੰਗ ਸੈੱਟ ਤੇ ਉਹਨਾਂ ਦਾ ਵਧੀਆ ਹੀ ਗੱਲ ਬਣ ਗਈ ਸੀਗੀ। ਹੁਣ ਆਪ ਫੇਰ ਚਲਾਉਂਦੇ ਆ ਅੱਜ ਫੇਰ। ਤੇ ਚਲੋ। ਲਓ ਜੀ, ਆਪਣੇ ਨੂੰ ਆਹ ਮਿਲ ਗਈ ਪੈਪ, ਇਹਨੂੰ ਵੱਢ ਲੈਂਦੇ ਆ, ਇੱਕ ਅੱਡ ਕਰ ਲਾਂਗੇ। ਤੇ ਜਾਲੀ ਵੀ ਹੈਗੀ ਆ। ਹੁਣ ਪੱਤੀਆਂ ਰਹਿ ਗਈਆਂ, ਪੱਤੀਆਂ ਲੱਭਦੇ ਆ। ਪੱਤੀਆਂ ਵੇਹਨੇ ਆ, ਪਹਿਲਾਂ ਇਹਨੂੰ ਕੱਟ ਵੱਢ ਕਰ ਲਈਏ, ਫਿਰ ਪੱਤੀਆਂ ਲੱਭਦੇ ਆ। ਲਓ ਜੀ, ਉਹੀ ਗੱਲ ਹੋ ਗਈ, ਬਾਈ ਹੋਰਾਂ ਨੇ ਗ੍ਰਾਈਂਡਰ ਗਿੱਲਾ ਕਰਤਾ ਤੇ ਆਪਾਂ ਉਹ ਰੱਖਤਾ। ਤੇ ਚਲੋ ਕੋਈ ਨਾ, ਆਪਾਂ ਵੈਲਡਿੰਗ ਸੈੱਟ ਨਾਲ ਚਲਾਉਂਦੇ ਆ। ਆਹ ਤਾਂ ਵੈਲਡਿੰਗ ਸੈੱਟ ਨਾਲ ਹੀ ਲਾ ਦਾਂਗੇ, ਵੈਲਡ ਲਾ ਲਾ ਕੇ ਵੱਢਣ ਦਾ ਹੀ ਹੋ ਜਾਊਗਾ ਤੇ ਉਹਨੂੰ ਸੁੱਕਦਾ ਲੱਗ ਜੂ ਤਾਂ ਆਪਾਂ ਤੇ ਫਿਰ ਕਰਦੇ ਆ ਉਹਨਾਂ ਨਾਲ ਗੱਲ। ਲਓ ਜੀ, ਉਹੀ ਕੰਮ ਹੋ ਗਿਆ, ਗ੍ਰਾਈਂਡਰ ਤਾਂ ਪੈ ਗਿਆ ਪਾਣੀ, ਉਹ ਚੱਲਦਾ ਨਹੀਂ ਪਿਆ। ਤੇ ਪੈਪ ਤਾਂ ਆਪਾਂ ਵੱਢ ਲਈ ਸੀਗੀ ਟੋਟਾ, ਤੇ ਹੁਣ ਕੱਲਾ ਇਹਨੂੰ ਰਗੜ ਹੀ ਕਰਨੀ ਸੀਗੀ ਕਿਉਂਕਿ ਆ ਇੱਥੇ ਵੈਲਡਿੰਗ ਸੈੱਟ ਦੇ ਰਹਿ ਗਏ ਸੀਗੇ। ਤੇ ਚਲੋ ਹੁਣ ਪਹਿਲਾਂ ਕਰਾਉਂਦੇ ਆ ਗ੍ਰਾਈਂਡਰ ਲੋਟ, ਇਹਨੂੰ ਸ਼ਹਿਰ ਲੈ ਕੇ ਜਾਣਾ ਪੈਣਾ, ਫਿਰ ਆਪਣਾ ਕੰਮ ਚੱਲੂਗਾ। ਕੋਈ ਨਾ, ਬਣਾਵਾਂਗੇ ਤਾਂ ਆਪਾਂ ਹੀ ਘਰੇ। ਤੇ ਵੈਲਡਿੰਗ ਸੈੱਟ ਦਾ ਹੁਣ ਆਪਣਾ ਕੰਮ ਹੈ ਨਹੀਂ, ਇਹ ਵੀ ਰੱਖ ਦਿੰਦੇ ਆ। ਕੰਮ ਤਾਂ ਹੁਣ ਕੋਈ ਨਹੀਂ ਚੱਲਣਾ, ਤੁਹਾਨੂੰ ਦੱਸ ਦਿੰਦੇ ਆ। ਇਹ ਆਪਾਂ ਇੱਥੋਂ ਵੱਢ ਦਾਂਗੇ ਇੰਨਾ ਤੇ ਉੱਧਰੋਂ ਵੀ ਵੱਢ ਕੇ ਇਹ 3 ਕੁ ਫੁੱਟ ਦਾ ਟੋਟਾ ਹੋ ਜਾਊਗਾ। ਤੇ ਉਸ ਤੋਂ ਬਾਅਦ ਉੱਤੇ ਆਹ ਜਾਲੀ ਲਾ ਦਾਂਗੇ ਥੱਲੇ, ਇਹਦੇ ਆਸੇ ਪਾਸੇ ਫਰੇਮ ਬਣਾ ਦਾਂਗੇ ਦੋ ਤਿੰਨ ਸਾਈਡਾਂ ਤੇ, ਤੇ ਅੱਗੇ ਇੱਕ ਪੱਤੀ ਲਾ ਦਾਂਗੇ ਤਿੱਖੀ ਜਿਹੀ, ਕਿਉਂਕਿ ਜਿਹੜਾ ਅੱਗੋਂ ਖੁਰਚਾ ਪੈ ਕੇ ਤਾਂ ਚੱਕ ਕੇ ਤੇ ਛਾਣ ਕੇ ਤੇ ਜਿਹੜੀ ਲਿੱਦ ਹੋ ਗਈ ਉਹ ਇਕੱਲੀ ਤਾਂ ਰਹਿ ਜੂਗੀ ਤੇ ਮਿੱਟੀ ਥੱਲੇ ਜਾ ਵੜੂਗੀ। ਤੇ ਚਲੋ ਹੁਣ ਕੱਲ੍ਹ ਤੇ ਜਾਂ ਪਰਸੋਂ ਤੇ ਗਈ ਗੱਲ, ਕਿਉਂਕਿ ਵੈਲਡਿੰਗ ਆਪਣਾ ਗ੍ਰਾਈਂਡਰ ਤਾਂ ਹੋ ਗਿਆ ਖਰਾਬ, ਜਾਂ ਫਿਰ ਆਪਾਂ ਕਿਸੇ ਦਾ ਲੈ ਆਵਾਂਗੇ ਤੇ ਕਰਦੇ ਹਾਂ ਗੱਲ। ਹਾਂਜੀ।
ਤੱਤੀ ਪਾਣੀ ਨਾਲ ਨਵਾਵਾਂ ਮੈਂ?
ਕੀ? ਮੈਂ ਹਾਂ, ਨਿੱਘੇ ਜਿਹੇ ਪਾਣੀ ਨਾਲ ਨਵਾਉਣੀ ਆ। ਆਉਣਾ ਮੈਂ ਵੀ, ਹੁਣ ਤਾਂ ਇੱਧਰ ਤਾਂ ਕੋਈ ਕੰਮ ਹੈ ਨਹੀਂਗਾ ਤੇ ਨਹੀਂ ਨਹੀਂ, ਆਉਣਾ ਮੈਂ। ਤੇ ਚਲੋ ਹੁਣ ਫਿਰ ਆਪਣਾ ਕੋਈ ਕੰਮ ਹੁਣ ਹੋਣਾ ਤਾਂ ਹੈ ਨਹੀਂਗਾ, ਨਹੀਂ ਤਾਂ ਵੇਹਨੇ ਆ, ਜੇ ਚੱਲ ਪਿਆ ਤਾਂ ਬਾਹਲੀ ਵਧੀਆ ਗੱਲ ਹੈ। ਧੁੱਪੇ ਰੱਖਦੇ ਆ ਕੇਰਾਂ, ਹਾਂ, ਧੁੱਪੇ ਸੁਕਾ ਲੈਂਦੇ ਆ, ਚੱਲ ਪਊਗਾ। ਤੇ ਚਲੋ ਵੇਹਨੇ ਹੁਣ ਗਾਂਹ ਕਰਦੇ ਆ ਕੋਈ ਕੰਮ ਹੋਰ। ਠੀਕ ਹੈ, ਇਹਦੇ ਮਗਰੋਂ ਤੇ ਰਾਣੋ ਵੇਖੋ ਬੈਠੀ ਆਪਣੀ।
ਕਿਵੇਂ ਬੈਠੀ ਹੈ ਮੂੰਹ ਥੱਲੇ ਗੁੱਡ ਕੇ, ਸੁੱਤੀ ਪਈ ਹੈ। ਤੇ ਚਲੋ ਹੁਣ ਕਰਦੇ ਹਾਂ ਕੋਈ ਹੋਰ ਕੰਮ ਤੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਰੈਣ ਪਈ ਹੈ ਸੁੱਤੀ, ਮੂੰਹ ਥੱਲੇ ਗੁੱਡਿਆ ਆ, ਕਿਵੇਂ ਮਾਰੀ ਜਾਂਦੀ ਮੂੰਹ। ਤੇ ਚਲੋ ਹੁਣ ਆਪਾਂ ਕਰਦੇ ਹਾਂ ਕੋਈ ਹੋਰ ਕੰਮ ਤੇ ਤੁਹਾਨੂੰ ਮਿਲਦੇ ਹਾਂ। ਲਓ ਜੀ, ਆਪਾਂ ਮਸ਼ੀਨ ਕੋਲੇ ਆ ਗਏ ਸੀਗੇ ਤੇ ਧੰਨੇ ਬਾਈ ਹੋਰਿਆਂ ਕੋਲੇ ਆਏ ਸੀਗੇ। ਆਪਣੇ ਪਿੱਛੇ ਮਸ਼ੀਨ ਚੱਲੀ ਜਾਂਦੀ ਆ। ਮੈਂ ਇਧਰੋਂ ਸਨਲਾਈਟ ਬਾਹਲੀ ਪੈਂਦੀ ਤਾਂ ਕਰਕੇ ਆਪਾਂ ਮੂੰਹ ਐਂ ਕੀਤਾ ਆ। ਤੇ ਤੁਹਾਨੂੰ ਵਿਖਾਉਂਦੇ ਆ ਮਸ਼ੀਨ ਚੱਲਦੀ, ਆ ਜਾਓ। ਲਓ ਜੀ, ਕਰੋ ਚੈੱਕ ਮਸ਼ੀਨ ਚੱਲਦੀ। ਅੱਜ ਕਿੰਦੇ ਪਾਈ ਕੇ ਲੱਗੀ ਹੋਈ ਆ ਆਪਣੀ ਮਸ਼ੀਨ। ਤੇ ਇੱਕ ਤਾਂ ਆਹ ਘੇਰਾ ਰਹਿ ਗਿਆ। ਬਹਾਦਰ ਵੀ ਹੋਰ ਕਿਹੜਾ ਰਹਿ ਗਿਆ? ਹਾਂ, 4.5 ਕਿੱਲੇ ਰਹਿੰਦੇ ਆ। ਤੇ ਚਲੋ ਹੁਣ ਚੱਲਦੇ ਆ ਆਪਾਂ ਦੂਜੀ ਕੋਲ ਵੀ, ਤੁਹਾਨੂੰ ਉੱਥੇ ਵੀ ਵਿਖਾਉਂਦੇ ਆ। ਲਓ ਜੀ, ਧੰਨਾ ਬਾਈ ਚਲਾਈ ਜਾਂਦੇ ਮਸ਼ੀਨ ਤੇ ਭਾਰਤ ਆ ਗਏ ਸੀ ਰੋਟੀ ਖਾਣ ਵਾਸਤੇ ਤੇ ਖਾ ਕੇ ਫਿਰ ਉਹ ਘੇਰੇ ਜਾਣਗੇ ਥੱਲੇ। ਤੇ ਬਾਈ ਜੀ ਚੱਲਣੇ, ਬਾਈ ਵੱਢੋ ਹੁਣ। ਆ ਡਿੱਗਿਆ ਹੈਗਾ, ਇੱਥੋਂ ਵੱਢਣਗੇ। ਬਹਾਦਰ ਨੇ ਲਾ ਲਏ ਗਾਣੇ। ਲਓ ਜੀ, ਆਪਾਂ ਆਏ ਸੀਗੇ ਆਪਣੀ ਕਰਤਾਰ ਮਸ਼ੀਨ ਕੋਲੇ, 22 ਮਾਡਲ ਕੋਲੇ। ਤੇ ਇਹ ਚੱਲੀ ਜਾਂਦੀ ਹੈ ਤਾਏ ਕਾਕੇ ਕੀ। ਤੇ ਬਾਈ ਵੀ ਆਇਆ ਵਿਕਰਮ, ਮਿਲਦੇ ਆ ਉਹਨੂੰ। ਤੇ ਤਾਊ ਜੀ ਹੋਰਾਂ ਨੇ ਦੋ ਨਹੀਂ ਤਿੰਨ ਟਰੈਕਟਰ ਲਏ ਆ, ਦੋ ਤਾਂ ਮਹਿੰਦਰਾ, ਇੱਕ ਮੈਸੀ ਆ 4x4, ਤੇ ਤੁਹਾਨੂੰ ਉਹ ਵੀ ਵਿਖਾਉਂਦੇ ਆ। ਤੇ ਆਜੋ ਚੱਲਦੇ ਆ ਮਸ਼ੀਨ ਕੋਲੇ ਪਹਿਲਾਂ, ਤੇ ਆਪਾਂ ਜਾਣਾ ਕਿੱਲੇ ਵਾਟ ਹੋਰ। ਮੈਂ ਤਾਂ ਰਾਹ ਇੱਕ ਐਂ ਦੀ ਵੀ ਆਉਂਦਾ, ਆਪਾਂ ਐਂ ਦੀ ਆ ਗਏ ਸੀਗੇ। ਤੇ ਚਲੋ ਚੱਲਦੇ ਆ ਮਸ਼ੀਨ ਕੋਲੇ। ਲਓ ਜੀ, ਆਪਾਂ ਆਏ ਸੀ ਆਪਣੀ ਮਸ਼ੀਨ ਕੋਲੇ ਤੇ ਬਾਈ ਹੋਰੇ ਖਾਈ ਜਾਂਦੇ ਰੋਟੀ ਤੇ ਵਿਕਰਮ ਬਾਈ ਜੀ ਪੀ ਰਹੇ ਨੇ ਚਾਵਾਂ।
ਨਹੀਂ ਭਰਾਵਾ, ਉਹ ਤੇ ਕਿੱਥੋਂ ਕਿੱਥੋਂ ਦੁਕਾਨ?
ਅਸੀਂ ਬਾਈ ਜੀ। ਅਸੀਂ ਠੀਕ ਠਾਕ। ਹੋਰ? ਲਓ ਜੀ, ਬਾਈ ਹੋਰੇ ਕੱਢੀ ਜਾਂਦੇ ਦਾਣੇ ਤੇ ਮੈਸੀ ਤਾਂ ਇੱਧਰ ਹੈ ਨਹੀਂਗਾ। ਮੈਸੀ ਸੀਗਾ ਉਹ ਦੂਜੀ ਮਸ਼ੀਨ ਕੋਲੇ ਚੱਲੀ ਜਾਂਦਾ ਉੱਧਰ, ਜਿੱਥੋਂ ਆਪਾਂ ਪਹਿਲਾਂ ਆਏ ਆ, ਤੇ ਆਪਾਂ ਧਿਆਨ ਨਹੀਂ ਮਾਰਿਆ। ਤੇ ਕੋਈ ਨਾ, ਆਪਣੇ 2-3 ਦਿਨ ਇੱਥੇ ਲੱਗਣਗੇ ਤਾਏ ਕੇ, ਫਿਰ ਕਰਦੇ ਆ, ਫਿਰ ਤੁਹਾਨੂੰ ਜ਼ਰੂਰ ਵਿਖਾਵਾਂਗੇ ਮੈਸੀ ਜਿਹੜਾ ਲਿਆ। ਹੈਂ? ਸਿਮ ਚੱਲਿਆ ਨਹੀਂ?
ਸਿਮ ਤਾਂ ਚੱਲ ਪਿਆ।
ਹਾਂ।
ਆ ਵੇਖੀ।
ਤੇ ਚਲੋ ਹੁਣ ਚੱਲਦੇ ਹਾਂ ਘਰਾਂ ਨੂੰ, ਕਿਉਂਕਿ ਘਰੇ ਕੋਈ ਹੈ ਨਹੀਂ ਗਾ, ਡੈਡੀ ਹੋਰੀ ਵੀ ਗਏ ਹੋਏ ਆ ਪੱਠੇ ਲੈਣ ਤੇ ਖੁਸ਼ੀ ਬਿਮਾਰ ਹੋ ਗਿਆ। ਤੇ ਚੱਲ ਕੇ ਵੇਹਨੇ ਘਰੇ ਕੰਮ। ਆਪਾਂ ਮਲਕੀਤ ਕੋਲ ਵੀ ਕੱਲ੍ਹ ਨੂੰ ਵੇਖ ਲਾਂਗੇ, ਮਾਰ ਆਵਾਂਗੇ ਗੇੜਾ। ਵਿਕਰਮ ਬਾਈ ਜੀ ਆ ਚੱਲ ਗਏ ਹੈਂ, ਆ ਜਾਓ। ਲਓ ਜੀ, ਧੰਨੇ ਬਾਈ ਹੋਰੇ ਆ ਗਏ ਨੇ। ਕੀਰਤ ਵੀ ਆ ਗਈ ਘਰੇ ਤੇ ਕਰਤਾਰਾਂ ਵੀ ਦੋਵੇਂ ਆ ਗਈਆਂ ਤੇ ਅੰਦਰ ਲੱਗ ਗਏ ਆ। ਤੇ ਚਲੋ, ਅੱਜ ਦੇ ਵਲੌਗ ਦੀ ਸਮਾਪਤੀ ਇੱਥੇ। ਚੰਗਾ ਜੀ ਫਿਰ, ਸਤਿ ਸ਼੍ਰੀ ਅਕਾਲ।